ਫੌਜ ਦੇ ਕੁਝ ਜਵਾਨ ਛੁੱਟੀ ਲੈ ਕੇ ਆਪਣੇ ਘਰ ਜਾਣ ਲਈ ਟ੍ਰੇਨ ਰਾਹੀਂ ਸਫ਼ਰ ਕਰ ਰਹੇ ਸਨ। ਰਸਤੇ ਵਿੱਚ ਇੱਕ ਸਟੇਸ਼ਨ ਤੇ ਗੱਡੀ ਰੁਕੀ। ਉਹਨਾਂ ਵਿੱਚੋਂ ਇੱਕ ਜਵਾਨ ਖਾਣ ਪੀਣ ਦਾ ਸਮਾਨ ਲੈਣ ਸਟੇਸ਼ਨ ਤੇ ਉਤਰਿਆ। ਉਹ ਹਾਲੇ ਆਪਣੇ ਸਾਥੀਆਂ ਲਈ ਸਮਾਨ ਲੈ ਹੀ ਰਿਹਾ ਸੀ ਕਿ ਅਚਾਨਕ ਉੱਥੇ ਇੱਕ ਪੁਲਿਸ ਇੰਸਪੈਕਟਰ ਆ ਗਿਆ ਅਤੇ ਉਸ ਜਵਾਨ ਨਾਲ ਬਦਤਮੀਜ਼ੀ ਕਰਨ ਲੱਗ ਪਿਆ। ਜਵਾਨ ਨੇ ਬਹੁਤ ਸਮਝਾਇਆ, "ਜਨਾਬ, ਮੈਂ ਫੌਜੀ ਹਾਂ, ਮੇਰੀ ਟਿਕਟ ਡੱਬੇ ਵਿੱਚ ਪਈ ਹੈ।" ਪਰ ਪੁਲਿਸ ਵਾਲਾ ਤੈਸ਼ ਵਿੱਚ ਆ ਗਿਆ ਅਤੇ ਉਸ ਨੇ ਜਵਾਨ ਦੇ ਇੱਕ ਥੱਪੜ ਕੱਢ ਮਾਰਿਆ। ਮੌਕੇ ਦਾ ਮਾਹੌਲ ਬਹੁਤ ਗਰਮ ਹੋ ਗਿਆ। ਭੀੜ ਦਾ ਇਕੱਠ ਵੇਖ ਕੇ ਗੱਡੀ ਦੇ ਡੱਬੇ ਵਿੱਚ ਬੈਠੇ ਉਸ ਜਵਾਨ ਦੇ ਸਾਥੀ ਵੀ ਉਤਰ ਆਏ। ਜਦੋਂ ਉਹਨਾਂ ਨੇ ਪੁੱਛਿਆ ਤਾਂ ਉਹਨਾਂ ਦੇ ਸਾਥੀ ਨੇ ਆਪਣੇ ਨਾਲ ਹੋਏ ਧੱਕੇ ਅਤੇ ਬੇਇੱਜ਼ਤੀ ਦੀ ਪੂਰੀ ਗੱਲ ਦੱਸ ਦਿੱਤੀ। ਆਪਣੇ ਸਾਥੀ ਨਾਲ ਹੋਈ ਬੇਇੱਜ਼ਤੀ ਸੁਣ ਕੇ ਜਵਾਨਾਂ ਦੀਆਂ ਅੱਖਾਂ ਵਿੱਚ ਖੂਨ ਉਤਰ ਆਇਆ। ਸਾਹਮਣੇ ਉਹੀ ਇੰਸਪੈਕਟਰ ਖੜ੍ਹ ਕੇ ਸਿਗਰਟ ਦੇ ਕਸ਼ ਲਾ ਕੇ ਹੱਸ ਰਿਹਾ ਸੀ। ਉਹਨਾਂ ਵਿੱਚੋਂ ਇੱਕ 6 ਫੁੱਟ ਲੰਬਾ ਸਿੱਖ ਫੌਜੀ ਅੱਗੇ ਵਧਿਆ ਅਤੇ ਸਾਹਮਣੇ ਖੜ੍ਹੇ ਪੁਲਿਸ ਵਾਲੇ ਨੂੰ ਤਿੰਨ ਚਾਰ ਥੱਪੜ ਜੜ ਦਿੱਤੇ। ਇਸ ਤੋਂ ਪਹਿਲਾਂ ਕਿ ਪੁਲਿਸ ਵਾਲਾ ਕੁਝ ਸਮਝ ਪਾਉਂਦਾ, ਬਾਕੀ ਜਵਾਨਾਂ ਨੇ ਵੀ ਉਸ ਦੀ ਚੰਗੀ ਭੁਗਤ ਸਮਾਰ ਦਿੱਤੀ। ਤੁਹਾਨੂੰ ਕੀ ਲੱਗਦਾ, ਜਵਾਨਾਂ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਸੀ?